Head headmaster, headmistress Missus Meera ਬਾਈ ਜੀ। ਔਰ ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਦੇ ਹੀ ਆਪਣੇ ਹੀ ਇੱਥੇ ਪੜ੍ਹੇ ਸਾਰੇ ਮਿਲਦੇ ਆ। ਪਰਮਜੀਤ ਅੱਜ ਡਿਪਟੀ ਡੀਓ ਨੇ, ਮਾਸਟਰ ਚੰਦ ਸਿੰਘ ਜੀ ਉਹਨਾਂ ਦੇ ਬੇਟੇ, ਉਹਨਾਂ ਕੋਲ ਅਸੀਂ ਪੜ੍ਹਦੇ ਰਹੇ ਹਾਂ। ਜਸਵਿੰਦਰ ਕਾਹਨ ਭਰਾ, ਚਾਚਾ ਸ਼ਾਦੀ ਰਾਮ ਜੀ, ਕਿਉਂਕਿ ਇਹ ਸਕੂਲ ਨਾਲ ਬੜੀਆਂ ਯਾਦਾਂ ਜੁੜੀਆਂ। ਸਾਹਮਣੇ ਆਪਣਾ ਮਕਾਨ, ਇੱਥੇ ਖੋ ਖੋ ਖੇਡਦੇ ਹੋਈ ਗਰਾਊਂਡ ਸੀ। ਥੋੜ੍ਹਾ ਬਦਲਾਅ ਹੋਇਆ ਸਕੂਲ 'ਚ, ਕੁਛ ਕਮਰੇ ਬਣੇ ਨੇ ਨਵੇਂ, ਕੁਛ ਨਵੀਆਂ ਚੀਜ਼ਾਂ ਸਮੇਂ ਨਾਲ ਬਣੀਆਂ, ਪਰ ਬੇਸਿਕ ਉਹੀ ਹੈ ਸਾਰਾ। ਕਿਉਂਕਿ ਉਹ ਸਮਾਂ ਸੀ ਜਦੋਂ ਇਸ ਸਕੂਲ 'ਚ ਅਸੀਂ ਪੜ੍ਹਦੇ ਸੀ, ਅੱਸੀ ਦੀ ਗੱਲ ਹੈ, ਛੇਵੀਂ 'ਚ ਸੀ, ਅੱਜ ਤੋਂ ਪੰਤਾਲੀ ਸਾਲ ਪਹਿਲਾਂ। ਆਪਣੇ ਪਿੰਡ ਨੂੰ ਉਦੋਂ ਇੱਕ ਪਛੜਿਆ ਪਿੰਡ ਹੀ ਕਿਹਾ ਜਾਂਦਾ ਸੀ, ਕਿਉਂਕਿ ਇੱਕ ਬੱਸ ਆਉਂਦੀ ਸੀ ਸਵੇਰੇ, ਜਿਹਨੂੰ ਆਪਾਂ ਪੌਣੇ ਨੌ ਵਾਲੀ, ਇੱਕ ਸ਼ਾਮ ਨੂੰ ਤਿੰਨ ਵਜੇ ਆਉਂਦੀ, ਇੱਕ ਬੱਸ ਜਾਂਦੀ ਸੀ, ਇੱਕ ਆਉਂਦੀ ਸੀ। ਸੋ ਬੜੇ ਸੀਮਤ ਸਾਧਨ ਸੀ ਪੜ੍ਹਨ ਲਈ, ਕਿਉਂਕਿ ਪੰਜਵੀਂ ਤੱਕ ਸਕੂਲ, ਫਿਰ ਅੱਠਵੀਂ ਤੱਕ ਹੋ ਗਿਆ ਸੀ। ਅੱਠਵੀਂ ਤੋਂ ਪੰਜ, ਪਹਿਲਾਂ ਤਾਂ ਪੰਜਵੀਂ ਤੋਂ ਬਾਅਦ ਸਾਰਿਆਂ ਨੂੰ ਬਾਹਰ ਜਾਣਾ ਪੈਂਦਾ ਸੀ, ਫਿਰ ਅੱਠਵੀਂ ਤੋਂ ਬਾਅਦ। ਇਸ ਲਈ ਬਹੁਤ ਸਾਰੇ ਸਾਡੇ ਸਾਥੀ ਸਕੂਲ ਦੂਰ ਹੋਣ ਕਰਕੇ, ਰੱਲਾ ਸਕੂਲ ਸੀ, ਕੋਈ ਸਾਧਨ ਨਾ ਹੋਣ ਕਰਕੇ ਦਸਵੀਂ ਤੋਂ ਬਾਅਦ ਦੀਆਂ ਪੜ੍ਹਾਈਆਂ ਨਹੀਂ ਕਰ ਸਕੇ, ਕਿਉਂਕਿ ਬਰਨਾਲੇ ਜਾਣਾ ਪੈਂਦਾ, ਬਠਿੰਡੇ ਜਾਣਾ ਪੈਂਦਾ, ਮਾਨਸਾ ਜਾਣਾ ਪੈਂਦਾ, ਬੱਸ ਸੇਵਾ ਨਹੀਂ ਸੀ। ਪਰ ਜਿਵੇਂ ਵੀ ਕੁਦਰਤ ਨੇ ਲਿਖਿਆ ਹੁੰਦਾ, ਤੁਹਾਡੇ ਤੋਂ ਜਿਹੜਾ ਕੁਝ ਕਰਵਾਉਣਾ ਹੁੰਦਾ, ਉਸ ਤਰ੍ਹਾਂ ਦੇ ਵਸੀਲੇ ਬਣਦੇ ਰਹਿੰਦੇ ਆ। ਸੋ ਇੱਥੋਂ ਪੜ੍ਹ ਕੇ ਉਸ ਤੋਂ ਬਾਅਦ, ਕਿਉਂਕਿ ਜੋ ਹਮੇਸ਼ਾ ਸਾਡੇ ਫਾਦਰ ਸਾਹਿਬ, ਤੁਸੀਂ ਸਾਰੇ ਜਾਣਦੇ ਹੋ, ਹੁਣ ਵੀ ਮੇਰੇ ਤੋਂ ਵੀ ਵੱਧ ਉਹਨਾਂ ਨੂੰ ਹਮੇਸ਼ਾ ਰਹਿੰਦਾ ਕਿ ਪਿੰਡ ਦੇ ਦੁੱਖ ਸੁੱਖ ਹੋਵੇ, ਕੋਈ ਕਿਸੇ ਦੇ ਵਿਆਹ ਸ਼ਾਦੀ ਹੋਵੇ ਜਾਂ ਭੋਗ ਹੋਵੇ, ਮੈਂ ਜ਼ਰੂਰ ਜਾਵਾਂ। ਹਾਲਾਂਕਿ ਏਜ ਕਾਫੀ ਹੋ ਚੁੱਕੀ ਹੈ, ਕਈ ਵਾਰੀ ਮੇਰੇ ਨਾਲ ਇਸ ਗੱਲ ਤੇ ਬਹਿਸ ਵੀ ਹੋ ਜਾਂਦੀ ਹੈ, ਮੈਂ ਕਹਿ ਦਿੰਦਾ ਵੀ ਐਵੇਂ ਔਖੇ ਹੋਵੋਗੇ, ਡਿੱਗ ਡੁੱਗ ਨਾ ਪਿਓ, ਪਰ ਉਹਨਾਂ ਨੂੰ ਐਂ ਹੁੰਦਾ ਯਾਰ ਵੀ ਮੈਂ ਪਿੰਡ ਤਾਂ ਜਾਊਂਗਾ। ਆਉਂਦੇ ਨੇ, ਕੋਸ਼ਿਸ਼ ਕਰਦੇ ਨੇ ਕਿ ਜ਼ਰੂਰ ਜਾਵਾਂ ਮੈਂ, ਕਿਉਂਕਿ ਇੱਕ ਅਪਣੱਤ ਹੈ, ਇੱਕ ਮੋਹ ਹੈ, ਇੱਕ ਪਿਆਰ ਹੈ। ਸੋ ਜਦੋਂ ਇੱਥੇ ਆਉਣੇ ਆ ਤਾਂ ਉਹ ਉਸ ਤਰੀਕੇ ਦਾ ਕਦੇ ਨਾ ਹੀ ਪਹਿਲਾਂ, ਕਿਉਂਕਿ ਲਗਭਗ ਅਠਾਈ ਤੀਹ ਸਾਲ ਮੈਂ ਪ੍ਰੈਕਟਿਸ ਕੀਤੀ ਹੈ, ਉਸ ਟਾਈਮ ਵੀ ਕਦੇ ਜਦੋਂ ਪਿੰਡ ਵਾਲੇ ਸਾਰੇ।
ਸਰਕਾਰੀ ਸਕੂਲਾਂ 'ਚ ਐ ਨਹੀਂ ਹੁੰਦਾ, ਨਹੀਂ ਹੁੰਦਾ ਵੀ ਉਹ ਸਰਕਾਰੀ ਸਕੂਲ 'ਚੋਂ ਪੜ੍ਹ ਕੇ ਗਏ ਆ ਤੇ ਇੰਨੇ ਵਧੀਆ ਇੱਕ ਕਾਬਲ ਡਾਕਟਰ ਬਣੇ ਆ, ਤੇ ਉਹ ਸਾਡੇ ਇੱਕ ਚਮਕਦੇ ਸਿਤਾਰੇ ਨੇ। ਇੱਕ ਉਹ ਖੁਦ ਸਰਕਾਰੀ ਸਕੂਲਾਂ ਬਾਰੇ ਤਾਂ ਪ੍ਰਚਾਰ ਕਰਨਗੇ, ਇੱਕ ਐਗਜ਼ਾਮਪਲ ਨੇ ਉਹ ਖੁਦ ਵੀ, ਤੇ ਬੜੀ ਖੁਸ਼ੀ ਸਾਨੂੰ ਇਸ ਗੱਲ ਦੀ ਹੁੰਦੀ ਹੈ।
ਜਿਵੇਂ ਤੁਸੀਂ ਗੱਲ ਕੀਤੀ ਹੈ ਨਾ ਵੀ ਚਮਕਦੇ ਸਿਤਾਰੇ ਇੱਥੋਂ ਬਣੇ ਨੇ ਨਾ ਵਿਧਾਇਕ ਸਾਹਿਬ, ਤਾਂ ਉਸੇ ਸਕੂਲ ਵਿੱਚ ਪੜ੍ਹ ਕੇ ਅੱਜ ਉਸੇ ਸਕੂਲ ਦੇ ਵਿੱਚ ਨਾ ਉਦਘਾਟਨ ਕਰਨੇ ਨੇ ਨਾ ਸਰਕਾਰ ਦੇ ਇੱਕ ਨੁਮਾਇੰਦੇ ਨੇ, ਤਾਂ ਲੱਗਦਾ ਬਹੁਤ ਵੱਡੀ ਪ੍ਰਾਪਤੀ ਹੈਗੀ ਸਕੂਲ ਦੀ।
ਵੀ ਹਾਂਜੀ, ਹਾਂ, ਹਾਂਜੀ, ਬਿਲਕੁਲ ਜੀ, ਪ੍ਰਾਪਤੀ ਬਹੁਤ ਵੱਡੀ ਹੈ। ਸਾਰੇ ਪਿੰਡ ਵਾਸੀਆਂ ਨੂੰ ਤੇ ਸਟਾਫ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਉਹ ਇੱਥੋਂ ਦੇ ਇਸ ਪਿੰਡ ਦੇ ਇਸ ਸਕੂਲ ਦੇ ਪੜ੍ਹੇ ਹੋਏ ਇਸੇ ਸਕੂਲ 'ਚ ਅੱਜ ਖੁਸ਼ੀ ਨਾਲ ਉਦਘਾਟਨ ਕਰਨ ਆ ਰਹੇ ਨੇ।
ਯਾਰ ਚੁੱਪ ਇੱਕ ਮਿੰਟ।
ਤੇ ਫਿਰ ਕੀ ਕੀ ਮੰਗਾਂ ਰੱਖੀਆਂ ਨੇ ਪਿੰਡ ਪਿੰਡ ਵਾਸੀਆਂ ਨੇ ਹਨਾ? ਤਾਂ ਲੱਗਦਾ ਵੀ ਪੜ੍ਹੇ ਹੋਏ ਇੱਥੇ ਨੇ, ਵਿਧਾਇਕ ਵੀ ਇੱਥੋਂ ਪਿੰਡ ਦੇ ਨੇ, ਤਾਂ ਲੱਗਦਾ ਵੀ ਸਕੂਲ ਦੇ ਵਿੱਚ ਕਾਫੀ ਜਿਹੜੀਆਂ
ਹਾਂਜੀ, ਪਿੰਡ ਦੀ ਮੰਗ ਇਹ ਆ ਵੀ ਸਕੂਲ ਬਹੁਤ ਵਧੀਆ ਸੋਹਣਾ ਬਣ ਗਿਆ ਜੀ।
ਹੂੰ
ਕਾਫੀ ਸਾਡੇ ਕੋਲੇ ਜਿਵੇਂ ਕਹਿ ਲਓ ਵੀ ਸਰਕਾਰ ਵੱਲੋਂ ਉਪਰਾਲੇ ਚੰਗੇ ਕੀਤੇ ਜਾਂਦੇ ਨੇ, ਬੱਚਿਆਂ ਦਾ ਹੁਣ ਇੱਥੇ ਵਧੀਆ ਜੀਅ ਲੱਗਣ ਲੱਗ ਗਿਆ, ਜਿਵੇਂ ਕਹਿ ਲਓ ਵੀ ਰੰਗਲਾ ਸਕੂਲ ਬਣ ਗਿਆ।
ਹੂੰ
ਹਲੇ ਵੀ ਪਰ ਸਾਡੇ ਕੋਲ ਇੱਕ ਜਿਵੇਂ ਮਿਡ ਡੇ ਮੀਲ ਸ਼ੈੱਡ ਦੀ ਘਾਟ ਹੈ, ਉਹ ਅਸੀਂ ਉਹਨਾਂ ਦੇ ਸਾਹਮਣੇ ਮੰਗ ਰੱਖਾਂਗੇ, ਉਹ ਚੱਲਦੀ ਹੈ ਸਾਡੀ ਗੱਲ, ਉਹਨਾਂ ਤੋਂ ਜ਼ਰੂਰ ਲਵਾਂਗੇ।
ਬੋਲੋ।
ਗੁਰਜੰਟ ਚੁੱਪ ਯਾਰ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਸਕੂਲ ਬਹੁਤ ਸੋਹਣੇ ਬਣ ਗਏ ਨਾ, ਜਿਹੜੇ ਮਾਪੇ ਹੈਗੇ ਨੇ ਜਾਂ ਟੀਚਰ ਨੇ ਨਾ, ਉਹ ਵੀ ਉਹਦੇ ਬੱਚੇ ਨੂੰ ਨਹੀਂ ਪੜ੍ਹਾ ਰਹੇ ਸਕੂਲਾਂ ਦੇ ਵਿੱਚ।
ਹਾਂਜੀ
ਜਿੱਦਾਂ ਇੰਨੇ ਸੋਹਣੇ ਸਕੂਲ ਬਣ ਚੁੱਕੇ, ਲੱਗਦਾ ਸਾਰੇ ਟੀਚਰਾਂ ਨੂੰ, ਜਿਹੜੇ ਸਰਕਾਰੀ ਅਫਸਰ ਨੇ ਜਾਂ ਪੰਚਾਇਤ ਹੈ ਮੌਜੂਦਾ ਜਿਹੜੇ ਅਫਸਰ ਨੇ, ਅਧਿਕਾਰੀ ਨੇ ਹਨਾ, ਮੋਹਤਬਰ ਲੋਕ ਨੇ, ਇਸ ਸਕੂਲਾਂ 'ਚ ਲਿਆਉਣਾ ਦੇ ਬੱਚਿਆਂ ਨੂੰ ਤਾਂ ਜੋ ਹੋਰ ਵੀ ਸਕੂਲ ਬਿਹਤਰ ਬਣ ਸਕਣ।
ਹਾਂਜੀ ਹਾਂ, ਇਹੀ ਇੱਛਾ ਹੈ ਜੋ ਸਾਰਿਆਂ ਦੇ ਬੱਚੇ ਇੱਥੇ ਆਉਣ ਤਾਂ ਸਾਰੇ ਹੀ ਆਉਣ ਲੱਗ ਜਾਣਗੇ, ਵਧੀਆ।
ਦੇਖੇ ਕਿ ਲੋੜ ਹੈਗੀ ਆ ਸਾਰਿਆਂ ਨੂੰ ਇੱਥੇ ਆਉਣ ਦੀ?
ਹਾਂਜੀ ਹਾਂਜੀ ਬਿਲਕੁਲ ਜੀ।
ਅੱਜ ਪੁਰਾਣੇ ਵੀ ਹਾਂ ਆਪਾਂ ਲੋੜ ਹੈਗੀ ਇਸ ਤਰ੍ਹਾਂ ਦਾ ਜਿਹੜੇ ਬੱਚਿਆਂ ਨੂੰ ਆਪਣੇ ਸਕੂਲਾਂ 'ਚ ਲਾਉਣ ਦੀ,
ਹਾਂਜੀ, ਅਸੀਂ ਇਹ ਕਹਿਣ ਲੱਗੇ ਹਾਂ ਕਿ ਸਾਰੇ ਬੱਚੇ ਸਾਰੇ ਲਗਾਉਣ, ਸਾਰਿਆਂ ਨੂੰ ਨਾਲ ਸਾਰੇ ਬੱਚੇ ਆ ਜਾਣ ਜੀ।
ਤੇ ਮਾਪਿਆਂ ਨੂੰ ਕੀ,
ਅਸੀਂ ਬੱਚਿਆਂ ਨੂੰ ਸਾਰਿਆਂ ਨੂੰ ਬੇਨਤੀ ਮਾਪਿਆਂ ਨੂੰ ਵੀ ਕਰਦੇ ਹਾਂ, ਪੰਚਾਇਤ ਨੂੰ ਵੀ ਬੇਨਤੀ ਕੀਤੀ ਹੈ। ਇਸ ਵਾਰ ਸਰਪੰਚ ਸਾਹਿਬ ਨੇ ਆਪਣੀ ਪੋਤੀ ਦਾ ਐਡਮਿਸ਼ਨ ਇਸ ਸਕੂਲ 'ਚ ਕਰਵਾਇਆ ਜੀ, ਇੱਕ ਵਧੀਆ ਮਤਲਬ ਉਹਨਾਂ ਨੇ ਪਹਿਲ ਕੀਤੀ ਹੈ।
ਤਾਂ ਲੋੜ ਹੈਗੀ ਸਾਰਿਆਂ ਨੂੰ ਲਾਉਣਾ ਤਾਂ ਜੋ ਆਪਣੇ ਸਕੂਲ ਹੋਰ ਬਿਹਤਰ ਬਣ ਸਕਣ।
ਹਾਂਜੀ ਹਾਂਜੀ।
ਪੂਰਾ ਖੁਸ਼ੀ ਦਾ ਮਾਹੌਲ ਹੈ। ਐਸੇ ਪਿੰਡ ਦੇ ਜੰਮਪਲ ਡਾਕਟਰ ਵਿਜੇ ਸਿੰਗਲਾ ਜੀ ਇਸੇ ਸਕੂਲ 'ਚ ਪੜ੍ਹੇ ਤੇ ਵੱਡੇ ਹੋ ਕੇ ਉੱਚ ਅਹੁਦੇ 'ਤੇ ਪਹੁੰਚੇ।
ਮੈਡਮ।
ਅੱਜ ਸਰਕਾਰ ਦੇ ਵਿੱਚ ਐਮ ਐਲ ਏ ਨੇ। ਉਹਨਾਂ ਤੋਂ ਸਾਨੂੰ ਵੱਡੀਆਂ ਆਸਾਂ ਨੇ ਵੀ ਸਾਡੇ ਸਕੂਲ ਵਾਸਤੇ ਵੱਧ ਤੋਂ ਵੱਧ ਮਤਲਬ ਫੰਡ ਰਿਲੀਜ਼ ਕੀਤੇ ਜਾਣ ਤਾਂ ਕਿ ਇੱਥੋਂ ਦੇ ਬੱਚਿਆਂ ਦਾ ਭਵਿੱਖ ਖੁਸ਼ਹਾਲ ਹੋ ਸਕੇ।
ਜਿਸ ਤਰ੍ਹਾਂ ਮੈਮ ਨੇ ਕਿਹਾ ਵੀ ਸਾਰੀ ਪੰਚਾਇਤ ਦੇ ਬੰਦੇ ਹਨਾ, ਜਿਹੜੇ ਮੈਂਬਰ ਨੇ, ਸਰਪੰਚ ਨੇ ਜਾਂ ਹੋਰ ਮੋਹਤਬਰ ਬੰਦੇ ਆ, ਲੱਗਦਾ ਤੁਸੀਂ ਸਰਪੰਚ ਹੋ, ਸਕੂਲ ਦੇ ਵਿੱਚ ਵੱਧ ਤੋਂ ਵੱਧ ਬੱਚੇ ਆਉਣ ਤਾਂ ਜੋ ਸਕੂਲ ਹੋਰ ਵੀ ਬਿਹਤਰ ਬਣ ਸਕਣ।
ਅਸੀਂ ਦੇਖੋ ਜੀ ਟਾਈਮ ਟਾਈਮ ਨਾਲ ਪ੍ਰੇਰ ਰਹੇ ਹਾਂ ਬੱਚਿਆਂ ਨੂੰ। ਮੈਂ ਖੁਦ ਐਤਕੀ ਆਪਣੀ ਪੋਤੀ ਦਾ ਦਾਖਲਾ ਇਸ ਸਕੂਲ 'ਚ ਕਰਾਇਆ ਅਤੇ ਸਾਰੇ ਬੰਦਿਆਂ ਨੂੰ, ਸਾਰੇ ਵੀਰਾਂ ਨੂੰ, ਪਿੰਡ ਦਿਆਂ ਨੂੰ ਜਾਂ ਹੋਰ ਨੇੜੇ ਤੇੜੇ ਬੇਨਤੀ ਹੈ ਵੀ ਇਸ ਸਕੂਲ ਵਿੱਚ ਵੱਧ ਤੋਂ ਵੱਧ ਬੱਚਿਆਂ ਨੂੰ ਦਾਖਲ ਕਰਵਾਇਆ ਜਾਵੇ।
ਵਾਹ ਜੀ।
ਹਾਂਜੀ
ਜਿਸ ਤਰ੍ਹਾਂ ਆਪਾਂ ਦੇਖਿਆ ਬਹੁਤ ਸੋਹਣੇ ਸਰਕਾਰ ਦੇ ਉਪਰਾ- ਉਪਰਾਲੇ ਸਦਕਾ ਸਕੂਲ ਬਣ ਚੁੱਕੇ ਆ ਨਾ, ਤਾਂ ਆਪਾਂ ਦੇਖਿਆ ਵੀ ਬਹੁਤ ਹੱਦੋਂ ਵੱਧ ਬਿਹਤਰ ਬਣ ਗਏ, ਤਾਂ ਬਹੁਤ ਵੱਡੀ ਸਹੂਲਤ ਹੈਗੀ ਆ ਨਾ, ਨਾਲ ਪੈਸਾ ਵੀ ਬਚਦਾ।
ਹਾਂ ਹਾਂਜੀ ਹਾਂਜੀ ਇਸ ਇਸ 'ਤੇ ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਤਲਬ ਸਕੂਲਾਂ ਦੇ ਵਿੱਚ ਆਪਦਾ ਬਣਦਾ ਯੋਗਦਾਨ ਪਾ ਕੇ ਇਹਨੂੰ ਉੱਚਾ ਚੁੱਕਣ ਦਾ ਉਪਰਾਲਾ ਕੀਤਾ।
ਇਹ ਜਦੋਂ ਬੋਲਣ ਲੱਗਣਗੇ, ਚੱਕਦੇ ਹਾਂ ਆਪਾਂ ਇੱਥੋਂ ਇੱਧਰ, ਬਸ ਐਂ ਕਰ ਲਓ, ਐਂ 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 ਚੱਕ ਦਾਂਗੇ, ਕੋਈ ਨੀ, ਤੁਹਾਨੂੰ ਦੱਸ ਦਾਂਗੇ। ਉਹ ਇਹ 'ਚੋਂ ਕੋਈ ਚੀਜ਼ ਲੈ ਲੈਣਗੇ।
ਕੁਦਰਤ ਦੇ ਨਜ਼ਾਰੇ, ਚਾਰੇ ਪਾਸੇ ਧੁੰਦ ਤੇ ਕੂੜਾ, ਬੱਚੇ ਸੋਚਣ ਭਵਿੱਖ ਦਾ ਪੂਰਾ। ਰੁੱਖ ਵੀ ਝੜ ਗਏ, ਪਾਣੀ ਸੜ ਗਏ, ਅੰਤ ਵੱਲ ਨੂੰ ਆ ਕੇ ਖੜ ਗਏ। ਕੀ ਕਿੱਥੇ ਕਿਵੇਂ ਢੰਗ ਅਪਣਾਈਏ, ਕੀ ਕਿੱਥੇ ਕਿਵੇਂ ਢੰਗ ਅਪਣਾਈਏ, ਡੁੱਬਦੀ ਬੇੜੀ ਪਾਰ ਲੰਘਾਈਏ, ਗ੍ਰੀਨ ਸਕੂਲ ਦਾ ਸੰਕਲਪ ਲਿਆਈਏ, ਪਿੰਡ ਨਗਰ ਤੇ ਵਿਸ਼ਵ ਨੂੰ, ਪਿੰਡ ਨਗਰ ਤੇ ਵਿਸ਼ਵ ਨੂੰ ਫਿਰ ਗ੍ਰੀਨ ਬਣਾਈਏ। ਇਹ ਹੈ ਸਾਡਾ ਗ੍ਰੀਨ ਸਕੂਲ, ਇਸ ਵਿੱਚ ਹੈ ਹਰਿਆਲੀ ਭਰਪੂਰ। ਵੰਨ ਸੁਵੰਨੇ ਪੌਦੇ ਲੱਗੇ, ਭਿੰਨ ਭਿੰਨ ਪੰਛੀ ਚਹਿਕਣ ਲੱਗੇ। ਗ੍ਰੀਨ ਸਕੂਲ ਨੇ ਸੋਚ ਨਵੀਂ ਪਾਈ, ਬਾਰਿਸ਼ ਦੀ ਹਰ ਬੂੰਦ ਬਚਾਈ। ਗ੍ਰੀਨ ਸਕੂਲ ਨੇ ਸੋਚ ਨਵੀਂ ਪਾਈ, ਬਾਰਿਸ਼ ਦੀ ਹਰ ਬੂੰਦ ਬਚਾਈ। ਛੱਤਾਂ ਤੋਂ ਪਾਣੀ ਵਗਦਾ ਆਵੇ, ਟੈਂਕਾਂ ਵਿੱਚ ਸੰਭਲ ਜਾਵੇ। ਈ ਵਾਹਨ ਵੀ ਸਾਡੇ ਸਕੂਲੇ ਮਿਲਦੇ, ਬਿਜਲੀ ਊਰਜਾ ਤੇ ਭੱਜੇ ਫਿਰਦੇ। ਕੁਦਰਤ ਦੇ ਸਾਥੀ ਹਰ ਪੱਖ ਦੇ, ਵਾਤਾਵਰਨ ਨੂੰ ਸਾਫ਼ ਨੇ ਰੱਖਦੇ। ਸਕੂਲ ਦੇ ਬੱਚੇ ਸਾਈਕਲ ਸਾਥੀ, ਪੈਰਾਂ ਸੰਗ ਨੇਚਰ ਦੀ ਰਾਖੀ। ਪ੍ਰਦੂਸ਼ਣ ਤੋਂ ਬਚ ਜਾਂਦੇ ਸਾਰੇ, ਧਰਤੀ ਕਰੇ ਪਿਆਰ ਦੁਲਾਰੇ। ਸਫਾਈ ਲਈ ਨੀਲੇ ਹਰੇ ਡੱਬੇ ਲਾਏ, ਗਿੱਲਾ ਸੁੱਕਾ ਕੂੜਾ ਵੱਖ ਵੱਖ ਕਰਵਾਏ। ਗਿੱਲਾ ਸੁੱਕਾ ਕੂੜਾ ਵੱਖ ਵੱਖ ਕਰਵਾਏ। ਪਲਾਸਟਿਕ ਤੇ ਹੋਰ ਵੇਸਟ ਕੰਮ ਆਇਆ, ਪਲਾਸਟਿਕ ਤੇ ਹੋਰ ਵੇਸਟ ਕੰਮ ਆਇਆ। ਈਕੋ ਗਾਰਡਨ ਅਸੀਂ ਬਣਾਇਆ, ਈਕੋ ਗਾਰਡਨ ਅਸੀਂ ਬਣਾਇਆ। ਕਿਚਨ ਗਾਰਡਨ ਵਿੱਚ ਸਬਜ਼ੀਆਂ ਉਗਾਈਆਂ, ਮਿਡ ਡੇ ਮੀਲ ਵਿੱਚ ਰੋਜ਼ ਵਰਤਾਈਆਂ। ਕੂੜੇ ਤੋਂ ਰੂੜੀ ਖਾਦਾਂ ਬਣਾਈਆਂ, ਜਿਸ ਤੋਂ ਪੌਦਿਆਂ ਨੇ ਖੁਰਾਕਾਂ ਪਾਈਆਂ, ਜਿਸ ਤੋਂ ਪੌਦਿਆਂ ਨੇ ਖੁਰਾਕਾਂ ਪਾਈਆਂ। ਸੂਰਜੀ ਊਰਜਾ ਚਮਕੇ ਹਰ ਕੋਨਾ, ਸੂਰਜੀ ਊਰਜਾ ਚਮਕੇ ਹਰ ਕੋਨਾ। ਬੱਚਿਆਂ ਦੇ ਚਿਹਰੇ ਚਮਕਣ ਜਾਂ ਸੋਨਾ, ਤੇ ਬੱਚਿਆਂ ਦੇ ਚਿਹਰੇ ਚਮਕਣ ਜਾਂ ਸੋਨਾ। ਹਰੇ ਭਰੇ ਪੌਦੇ ਖੇਡਣ ਵਾਲੇ ਬਾਹਰ, ਹਰੇ ਭਰੇ ਪੌਦੇ ਖੇਡਣ ਵਾਲੇ ਬਾਹਰ। ਸੂਰਜ ਹਰ ਪਲ ਹੋਇਆ ਬੜਾ ਕਮਾਲ, ਓਏ ਸੂਰਜ ਹਰ ਪਲ ਹੋਇਆ ਬੜਾ ਕਮਾਲ। ਪਵਨ ਊਰਜਾ ਵੱਡਾ ਪੱਖਾ, ਪਵਨ ਊਰਜਾ ਵੱਡਾ ਪੱਖਾ, ਕਿੰਨਾ ਉੱਚਾ ਸੋਹਣਾ ਲੱਗਾ।